ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਠੀਕ ਠਾਕ ਹਾਂ ਜੀ, ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਤਾਂ ਪਏ ਸੀਗੇ ਜੀ ਆਰਾਮ ਨਾਲ ਪੱਖਾ ਚਲਾ ਕੇ, ਤੇ ਗੁਰਦੁਆਰਾ ਸਾਹਿਬ ਗੁੱਡੀ ਫੂਕਣ ਦਾ ਪ੍ਰੋਗਰਾਮ ਚੱਲ ਰਿਹਾ, ਤੇ ਉੱਥੋਂ ਭੈਣ ਦਾ ਫੋਨ ਆ ਗਿਆ ਵੀ ਦੀਦੀ ਆ ਜਾਓ, ਆਪਾਂ ਨੇ ਵੀਡੀਓ ਬਣਾਉਣਾ ਤੇ ਨਾਲੇ ਗੁੱਡੀ ਫੂਕਣ ਜਾਣਾ। ਹੁਣ ਜੇ ਨਹੀਂ ਜਾਂਦੇ ਫਿਰ ਵੀ ਔਖਾ, ਪਰ ਜਾਣਾ ਜ਼ਰੂਰੀ ਬਣਦਾ ਕਿਉਂਕਿ ਆਪਣੇ ਭੈਣ ਭਰਾ ਨੇ ਜਦੋਂ ਆਪਾਂ ਨੂੰ ਸੱਦਾ ਆ। ਤੇ ਹੁਣ ਆਪਾਂ ਚੱਲਦੇ ਹਾਂ। ਛੋਟਾ ਮੈਂਬਰ ਸਾਡਾ ਥੋੜ੍ਹਾ ਜਿਹਾ ਬਿਮਾਰ ਆ, ਇਸ ਕਰਕੇ ਉਹਨਾਂ ਨੂੰ ਨਹੀਂ ਲੈ ਕੇ ਜਾਣਾ ਹੈਗਾ ਤੇ ਮੈਨੂੰ ਇਕੱਲੀ ਨੂੰ ਹੀ ਜਾਣਾ ਪੈਣਾ। ਤੇ ਆਪਾਂ ਚੱਲਦੇ ਹਾਂ, ਜਾ ਕੇ ਦੇਖਦੇ ਹਾਂ ਵੀ ਕੀ ਪ੍ਰੋਗਰਾਮ ਚੱਲਦਾ ਉੱਥੇ। ਤੇ ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ। ਬੀਬੀਆਂ ਭੈਣਾਂ ਆਪਣੀਆਂ ਲੱਗੀਆਂ ਨੇ ਪ੍ਰਸ਼ਾਦੇ ਬਣਾਉਣ।
ਬੀਬੀ, ਸ਼ੱਕਰ ਤਾਂ ਓਨੀ ਓ ਸੀਗੀ।
ਸਾਡਾ ਭਾਈ ਪੰਚਾਇਤ ਮੈਂਬਰ ਗੁੱਸੇ ਹੋ ਗਿਆ ਵੀ ਮਿੱਠਾ ਘੱਟ ਆ ਕਿ ਵੱਧ ਆ, ਪਾਣੀ ਵੱਧ ਪਾਤਾ। ਇਹ ਨੇ ਸਾਡੇ ਭੂਆ ਜੀ, ਇਹਨਾਂ ਨੂੰ ਤੁਸੀਂ ਬਹੁਤ ਵਾਰ ਮਿਲੇ ਹੋਏ ਹੋ। ਇਹ ਪੂਰੀਆਂ ਜੋਰਾਂ ਸ਼ੋਰਾਂ ਤੇ ਤਿਆਰੀਆਂ ਚੱਲ ਰਹੀਆਂ ਨੇ। ਤੇ ਇਹ ਜੀ ਸਪੈਸ਼ਲ ਦੋਰਾਹੇ ਤੋਂ ਜਾ ਕੇ ਉਹਦੇ ਉੱਤੇ ਪਾਉਣ ਲਈ ਦੁਸ਼ਾਲਾ ਲੈ ਕੇ ਆਏ ਨੇ ਗੁੱਡੀ ਦੇ ਉੱਤੇ। ਪੂਰੇ ਜਿੱਦਾਂ ਕਿ ਕਰਕੇ ਹੈ ਨਾ ਆਪਣੀ, ਉੱਦਾਂ ਪੂਰੇ ਵਿਧੀ ਵਿਧਾਨ ਨਾਲ ਕਰ ਰਹੇ ਨੇ। ਪਰ ਦੇਤਾ ਉਹਨਾਂ ਨੇ।
ਚੱਕੀ ਜਾਣਗੇ, ਕਿਤੇ ਚੁੰਨੀ ਨਾ ਉੱਡ ਜਾਵੇ।
ਵਧੀਆ ਜੀ, ਆਪਣੇ ਮੈਂਬਰ ਆ ਗਏ, ਕਿਉਂਕਿ ਵੱਡੇ ਮੈਂਬਰਾਂ ਨੂੰ ਸਾਰੇ ਰੀਤੀ ਰਿਵਾਜਾਂ ਦਾ ਪਤਾ ਹੁੰਦਾ ਤੇ ਸਾਡੇ ਵਰਗੇ ਦੇਖਦੇ ਨੇ ਵੀ ਜੋ ਕੁਛ ਕਰਨਾ ਸਿੱਖਣਾ ਹੁੰਦਾ ਸਾਰਾ ਕੁਛ ਇਹਨਾਂ ਤੋਂ, ਆਪ ਤੋਂ ਵੱਡਿਆਂ ਤੋਂ। ਹੁਣ ਤਿਆਰੀ ਹੈ ਜੀ, ਤੇ ਕਹਿੰਦੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਨਹੀਂ ਚੱਕਣਾ ਹੈਗਾ, ਦਰਵਾਜ਼ੇ ਲੈ ਕੇ ਜਾਣਾ। ਤੇ ਦਰਵਾਜ਼ੇ ਚੱਲੇ ਨੇ। ਬੱਚਾ ਪਾਰਟੀ ਕਾਫੀ ਆਈ ਹੋਈ ਹੈ, ਛੋਟੇ ਛੋਟੇ ਬੱਚੇ ਵੀ ਇਕੱਠ ਆ। ਤੇ ਚਲੋ ਜੀ, ਰੀਤੀ ਰਿਵਾਜ ਬਣੇ ਹੋਏ ਨੇ, ਦੇਖੋ ਰੱਬ ਖੁਸ਼ ਹੁੰਦਾ ਜਾਂ ਨਹੀਂ ਹੁੰਦਾ। ਤੇ ਸਾਡੇ ਵੈਸੇ ਬਾਰਿਸ਼ ਨਹੀਂ ਹੋਈ, ਪੂਰਾ ਮਹੀਨਾ ਹੀ ਹੋ ਗਿਆ, ਸਾਈਡ ਦੇ ਪਿੰਡਾਂ 'ਚ ਬਾਰਿਸ਼ ਹੋ ਰਹੀ ਆ। ਤੇ ਹੁਣ ਆਪਣੀ ਸਾਰੀ ਸੰਗਤ ਚੱਲੀ ਆ ਗੁੱਡੀ ਨੂੰ ਲੈ ਕੇ।
ਚੁੱਪ ਕਿਸੇ ਨੇ ਨਹੀਂ ਜਾਣਾ, ਫਿਰ ਰੋਂਦੀਆਂ ਨੇ ਜਾਣਾ ਜਾਂ ਮਗਰ ਜਾਣਾ। ਹਾਂ ਹਾਂ, ਇਹ ਕਹਿੰਦੇ ਆ ਮਗਰ ਮੂੰਹ ਚੱਕ ਕੇ ਤੁਰਿਓ।
ਹਾਂਜੀ, ਜਿਹੜੇ ਸਿਆਣੇ ਬਜ਼ੁਰਗ ਨੇ ਉਹ ਕਹਿੰਦੇ ਨੇ ਵੀ ਹੱਸਣਾ ਨਹੀਂ ਚਾਹੀਦਾ ਨਾ, ਵੀ ਪੂਰੇ ਅਫਸੋਸ ਦੇ ਨਾਲ ਫੂਕਣੀ ਚਾਹੀਦੀ ਆ, ਵੀ ਤਾਂ ਪਰਮਾਤਮਾ ਖੁਸ਼ ਹੁੰਦਾ, ਮੀਂਹ ਪਾਉਂਦਾ। ਬਾਕੀ ਤਾਂ ਪਤਾ ਨਹੀਂ ਹੁਣ ਸਾਨੂੰ ਤਾਂ ਰੀਤੀ ਰਿਵਾਜ ਨੇ। ਚਲੋ ਜੀ, ਆਪਾਂ ਚੱਲੇ ਆਂ ਦਰਵਾਜ਼ੇ, ਉਸ ਤੋਂ ਬਾਅਦ ਜਾਵਾਂਗੇ ਜਿੱਥੇ ਗੁੱਡੀ ਨੂੰ ਲੈ ਕੇ ਜਾਣਾ। ਆਪਾਂ ਦਰਵਾਜ਼ੇ ਦੇ ਵਿੱਚ ਆ ਗਏ ਸੀਗੇ ਤੇ ਹੁਣ ਗੁੱਡੀ ਨੂੰ ਅਰਥੀ ਦੇ ਉੱਪਰ ਪਾ ਲਿਆ।
ਦੋ ਜਣੇ ਮਗਰ ਲੱਗੇ, ਮੋਢੇ ਤੇ ਰੱਖਣੀ ਇੱਥੇ।
ਆਪਾਂ ਮੂਹਰੇ
ਸਾਡੇ ਨਾਲ ਖਾਲੀ ਆ ਦਰਵਾਜ਼ਾ, ਇਸ ਕਰਕੇ ਜ਼ਿਆਦਾ ਸ਼ੋਰ ਸੁਣਾਈ ਦੇ ਰਿਹਾ। ਤੇ ਹੁਣ ਚੱਲੇ ਆਂ।
ਇਹ ਆ ਸੀਖਾਂ ਦੀਆਂ ਡੱਬੀਆਂ ਤਾਂ ਆਈਆਂ।
ਸੱਚੀ ਵਿੱਚ ਨਾ। ਮੈਂ ਮੂੰਹ ਤੇ ਦਿਖਾ ਦੋ। ਮੇਰਾ ਇਲਾਜ ਕਰਾ ਦੇ। ਹਾਏ ਹਾਏ ਹਾਏ। ਹਾਏ ਪੁੱਤ ਹਾਏ ਬਚ ਗਿਆ। ਲੜ ਲੱਗ ਗਏ। ਹਾਏ, ਨੀ ਮੈਂ ਤਾਂ ਇਲਾਜ ਬਥੇਰਾ ਕਰਾਇਆ, ਪੈਸਾ ਹੀ ਬਹੁਤ ਲਾਤਾ। ਹਾਏ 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 ਹਾਏ। ਹਾਏ ਤੇਰੇ ਦੁੱਖ ਦਾ ਵੇਤਨਾ ਆਇਆ ਨੀ ਬਚ ਗਏ। ਹਾਏ ਹਾਏ ਹਾਏ। ਤੇਰੇ ਦੁੱਖ ਦਾ ਵੇਤਨਾ ਆਇਆ ਨੀ ਬਹੁਤ ਲਾਤਾ, ਚੰਡੀਗੜ੍ਹ ਲੈ ਕੇ ਗਈ ਸੀ ਨੀ, ਇਹਦਾ ਬਲੱਡ ਪ੍ਰੈਸ਼ਰ ਕਰਾਇਆ, ਉਹਦੇ ਆਰਾਮ ਆਇਆ ਨੀ, ਮੈਂ ਇੰਨਾ ਅਟੈਕ ਹੋ ਗਿਆ। ਹਾਏ ਹਾਏ ਹਾਏ, ਤੇਰਾ ਇਲਾਜ ਕਰਾਇਆ ਨੀ ਬੱਚੀਏ। ਹਾਏ, ਇਹ ਪਾਣੀ ਦੇ ਦੋ ਘੁੱਟ, ਪਾਣੀ ਪਿਲਾ ਦੋ। ਹਾਏ ਤੂੰ ਆਂਦੇ ਚਲੀ ਗਈ ਨੀ ਬੱਚੀਏ। ਹਾਏ ਹਾਏ ਨੀ ਕਿੱਥੇ ਕੱਟੇਗੀ ਜੇਠ ਹਾੜੇ ਦੁਪਹਿਰੇ ਨੀ ਬੱਚੀਏ। ਹਾਏ ਹਾਏ ਨੀ ਇਹ ਜੀ ਬੰਦ ਗੱਡੀ ਚੜ ਗਈ ਨੀ ਬੱਚੀਏ। ਹਾਏ ਨੀ ਇਹ ਬੰਦ ਗੱਡੀ ਨੂੰ ਟੇਸਣ ਨਾ ਕੋਈ ਨੀ ਬੱਚੀਏ। ਹਾਏ ਹਾਏ ਹਾਏ।
ਤੇ ਲਓ ਜੀ, ਗੁੱਡੀ ਨੂੰ ਆਪਣੀ ਜਗ੍ਹਾ ਤੇ ਲੈ ਆਏ ਜਿੱਥੇ ਇਹਦਾ ਦਾਹ ਸੰਸਕਾਰ ਕਰਨਾ ਸੀ।
ਨਾਲੇ ਜਾਲਣੀ ਆ। ਨੀ ਮੈਨੂੰ ਠੰਡਾ ਤੱਤਾ ਦਿੰਦੀ ਤੀ ਭੈਣੇ। ਨੀ ਮੈਂ ਤਾਂ ਇਲਾਜ ਬਥੇਰਾ ਕਰਾਇਆ ਨੀ ਅਵਲੀਏ। ਨੀ ਡਾਕਟਰ ਕਹਿੰਦੇ ਘਰ ਨੂੰ ਲੈ ਜਾ, ਇਹਦੀ ਸੇਵਾ ਕਰ ਲੈ।
ਰੋਣਾ ਸਿਰਨੇ ਕਰ ਰਹੀਆਂ ਨੇ। ਲਓ ਜੀ, ਧੂੰਆਂ ਹੀ ਧੂੰਆਂ ਹੋ ਗਿਆ। ਥੋੜ੍ਹੀਆਂ ਪਿੱਛੇ ਖੜੀਆਂ ਨੇ ਕਿਉਂਕਿ ਸੜਕ ਚੱਲਦੀ ਆ ਕਾਫੀ, ਇਸ ਕਰਕੇ ਇੱਕ ਸਾਈਡ ਤੇ ਰਹਿਣਾ ਪੈਂਦਾ। ਚਲਾਏ ਗਏ ਨੇ।
ਬੁੱਢੀ ਨੂੰ ਅੱਗ ਲਾਤੀ।
ਓਏ ਤੂੰ ਇੱਧਰ ਹੋ ਚੱਲ।
ਚੁੱਲ੍ਹੇ ਪਏ ਪਰਾਂਦੇ ਨੂੰ ਹਾਏ ਤੈਨੂੰ, ਗੁੱਡੀਏ ਗੁੱਡੀਏ ਹਾਏ ਮਾਰੇ, ਤੂੰ ਤਾਂ ਜਾਣੇ ਮਾਰੇ ਗੁੱਡੀਏ ਹੜ ਨੂੰ, ਹਾਏ ਨੀ ਗੁੱਡੀਏ ਮੁੜ ਤੈਨੂੰ, ਹਾਏ ਨੀ ਗੁੱਡੀਏ ਮੁੜ ਤੈਨੂੰ। ਤੇਰਾ ਗੁੱਡਾ ਹਾਕਾ ਮਾਰੇ, ਤੂੰ ਤਾਂ ਜਾ ਜੜੀ ਤੇ ਮਾਰੇ ਸਵਾਨੇ ਗੁੱਡੀਏ ਮੁੜ ਨੂੰ, ਹਾਏ ਹਾਏ ਗੁੱਡੀਏ ਹਾਏ ਤੈਨੂੰ। ਚੁੱਲ੍ਹੇ ਪਏ ਪਰਾਂਦੇ ਗੁੱਡੀਏ ਮੁੜ ਨੂੰ, ਹਾਏ ਹਾਏ ਗੁੱਡੀਏ ਹਾਏ ਤੈਨੂੰ। ਇਹਨਾਂ ਮਾਪਿਆਂ ਦਾ ਕੀ ਬਣੂ ਨੀ ਗੁੱਡੀਏ ਮੁੜ ਘਰ ਨੂੰ, ਹਾਏ ਹਾਏ ਗੁੱਡੀਏ ਹਾਏ ਤੈਨੂੰ।
ਤੈਂ ਮਰਨਾ ਸੀ ਨੀ, ਗੁੱਡੇ ਨੂੰ ਕਿੱਥੇ ਵਿਆਹਾਂਗੇ? ਗੁੱਡੇ ਤੈਂ ਮਰਨਾ ਸੀ, ਗੁੱਡੇ ਨੂੰ ਰੰਡਾ ਕਰਨਾ ਸੀ। ਗੁੱਡੇ ਨੂੰ ਕਿੱਥੇ ਵਿਆਹਾਂਗੇ, ਤੈਨੂੰ ਕਿੱਥੋਂ ਲਿਆਵਾਂਗੇ? ਜੇ ਗੁੱਡੀਏ ਤੈਂ ਮਰਨਾ ਸੀ, ਗੁੱਡੇ ਨੂੰ ਰੰਡਾ ਕਿਉਂ ਕਰਨਾ ਸੀ?
ਜਦ ਤੇਰਾ ਪਤਾ ਲੱਗਿਆ ਮੈਨੂੰ ਧਰਤੀ ਸਮਾਨਾ ਚੱਲੇ ਕੁੜੇ।
ਚੀਜ਼ਾਂ ਨੂੰ ਦੇਖ ਦੇਖ ਮੈਂ ਰੋਵਾਂ ਕੁੜੇ। ਨੀ ਬੱਚੀਏ, ਜਿਹੜੇ ਰਾਹ ਤੂੰ ਤੁਰ ਗਈ, ਉਹ ਰਾਹਾਂ ਦੀਆਂ ਪੀੜੀਆਂ ਗਲੀਆਂ ਕੁੜੇ।
ਜੋ ਵੀ ਕਰਦੇ ਆ, ਰੰਡੇ ਨੇ ਮਕਾਨ ਆਉਂਦੀ ਆ ਤੇ ਅੱਗੇ ਬੀਬੀਆਂ ਬੈਠੀਆਂ ਨੇ। ਤੇ ਜੀ ਗੁੱਡੀ ਦਾ ਸਾਰਾ ਕਿਰਿਆ ਕਰਮ ਤੋਂ ਬਾਅਦ ਚ ਤੇ ਹੁਣ ਪ੍ਰਸ਼ਾਦਾ ਛਕਾਉਣ ਲੱਗੇ ਹੋਏ ਨੇ ਸਾਰਿਆਂ ਨੂੰ। ਟਰੈਕਟਰ ਦੇ ਉੱਤੇ ਪ੍ਰਸ਼ਾਦੇ ਲੈ ਕੇ ਆਏ ਸੀ, ਕਿਉਂਕਿ ਥੋੜਾ ਦੂਰ ਸੀਗਾ, ਚੱਕ ਕੇ ਕਿਸੇ ਤੋਂ ਆ ਨਹੀਂ ਸੀ ਹੋਣਾ। ਤੇ ਹੁਣ ਬਸ ਪ੍ਰਸ਼ਾਦੇ ਛਕ ਕੇ ਘਰ ਨੂੰ ਚਾਲੇ ਪਾਉਣੇ ਆ ਤੇ ਇੱਥੇ ਆਪਾਂ ਆਪਣੀ ਵੀਡੀਓ the and ਕਰਦੇ ਆ। ਇਹ ਦੇਖੋ, ਤੁਹਾਨੂੰ ਕਿੱਧਰ ਨੂੰ ਦੇਖਣ ਨੂੰ ਮਿਲਦੀ ਹੈ ਤੇ ਜਲਦੀ ਹੀ ਪਾਵਾਂਗੇ ਆਪਾਂ। ਤੇ ਆਹ ਦੇਖ ਲਓ ਜੀ, ਗੁੱਡੀ ਫੂਕ ਕੇ ਕਿੰਨੇ ਮਜ਼ੇ ਨਾਲ ਟਰੈਕਟਰ ਤੇ ਬੈਠੀਆਂ ਜਾ ਰਹੀਆਂ ਨੇ। ਇਹ ਥੱਕ ਗਈਆਂ ਵਿਚਾਰੀਆਂ, ਰੋਈਆਂ ਬਹੁਤ ਨੇ, ਬਹੁਤ ਕੀਰਨੇ ਪਾਏ ਨੇ ਇਹਨਾਂ ਨੇ, ਇਸ ਕਰਕੇ ਵਿਚਾਰੀਆਂ ਥੱਕ ਗਈਆਂ, ਐਮ ਕਮ ਹੋ ਗਈਆਂ। ਸਾਡੇ ਕੋਲ ਪਾਣੀ ਵੀ ਨਹੀਂ ਸੀਗਾ ਪੀਣ ਨੂੰ, ਇਸ ਕਰਕੇ ਫਿਰ ਇਹਨਾਂ ਨੂੰ ਟਰੈਕਟਰ ਉੱਤੇ ਬਿਠਾ ਦਿੱਤਾ ਗਿਆ।